ਪਚਾਸੀ ਲੱਖ ਰੁਪਏ ਦੀ ਮਰਸਡੀ ਢਾਈ ਲੱਖ ਦੀ ਵਿਕੀ। ਸਰਕਾਰ ਕਿਆ ਉਹਨੂੰ ਡੈਪੂਟੇਸ਼ਨ ਦੇਵੇਗੀ, ਕੋਈ ਡਿਸਕਾਊਂਟ ਦੇਵੇਗੀ? ਸਰਕਾਰ ਉਹਦੀ ਮਦਦ ਕਰੇਗੀ? ਦਿੱਲੀ ਸਰਕਾਰ ਨੇ ਨਵਾਂ ਹੀ ਇੱਕ ਫਰਮਾਨ ਕਰਤਾ, ਜਿੱਦਾਂ ਕਹਿੰਦੇ ਨਾ ਰਾਜੇ ਮਹਾਰਾਜਿਆਂ ਦੇ ਟਾਈਮ 'ਚ ਹੁੰਦਾ ਤਾ, ਔਰੰਗਜ਼ੇਬ ਦੇ ਟਾਈਮ 'ਚ ਉਹ ਫਰਮਾਨ ਕਰਤਾ ਬਈ ਜੀ ਇੱਕ ਨਵੰਬਰ ਤੋਂ ਇਹ ਗੱਡੀਆਂ ਰੋਡਾਂ ਤੇ ਨਹੀਂ ਚੱਲਣਗੀਆਂ। ਢਾਈ ਲੱਖ ਰੁਪਏ ਦੀ ਗੱਡੀ ਵੇਚ ਗਿਆ, ਉਹ ਕਿਆ ਕਰੇਗਾ? ਦੇਖੋ, ਪਤਾ ਨਹੀਂ ਤਾਂ ਉਹਦੇ ਫਾਦਰ ਦੀ ਯਾਦਦਾਸ਼ਤ ਸੀ ਜਾਂ ਉਹਦੇ ਮਦਰ ਦੀ ਦੀ ਕਿਸੇ ਨੇ ਕੋਈ ਬੱਚਿਆਂ ਦੇ ਬਰਥਡੇ ਤੇ ਗਿਫਟ ਲਿਆ ਵਾ, ਕਿਸੇ ਨੇ ਮਿਸਿਸ ਦੇ ਐਨਵਰਸਰੀ ਤੇ ਲਿਆ ਵਾ। ਗੱਡੀ ਦੇ ਨਾਲ ਕਈ ਤਰ੍ਹਾਂ ਦੀਆਂ ਯਾਦਾਂ ਹੁੰਦੀਆਂ। ਇੱਕਦਮ ਪਿਛਲੇ ਸਾਲ ਫਰਮਾਨ ਆ ਗਿਆ ਵੀ ਜਿਹੜੀਆਂ ਡੀਜ਼ਲ ਦੀਆਂ ਗੱਡੀਆਂ ਉਹ ਦਸ ਸਾਲ ਨਹੀਂ ਚੱਲਣਗੀਆਂ। ਇਹ ਗੱਡੀ ਹੈ ਜੀ ਆਡੀ ਏ ਥ੍ਰੀ। ਇਹ ਗੱਡੀ ਉਸ ਟਾਈਮ ਜਦੋਂ ਲਈ ਹੈ ਦੋ ਹਜ਼ਾਰ ਸੋਲਾਂ ਦੇ, ਉਸ ਟਾਈਮ ਇਹ ਪੈਂਤੀ ਲੱਖ ਰੁਪਏ ਦੀ ਸੀ। ਅਸੀਂ ਇਸ ਪੰਪ ਤੇ ਗਏ ਹੋਏ, ਸਾਨੂੰ ਪੋਲੂਸ਼ਨ ਸਰਟੀਫਿਕੇਟ ਮਿਲਿਆ ਹੋਇਆ, ਤੁਸੀਂ ਦੇਖ ਸਕਦੇ ਆ। ਜੇ ਗੱਡੀ ਦਾ ਪੋਲੂਸ਼ਨ ਦਾ ਸਰਟੀਫਿਕੇਟ ਸਾਨੂੰ ਕਿਉਂ ਮਿਲਦਾ?
ਤੁਸੀਂ ਇਸ ਗੱਡੀ ਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਤੁਹਾਡੀ ਇਹ ਗੱਡੀ ਵਿਕੀ ਵੀ ਨਹੀਂ।
ਬੰਦਾ ਡਰ ਚੁੱਕਿਆ, ਬੰਦਾ ਡਰ ਰਿਹਾ ਵੀ ਅੱਜ ਦਿੱਲੀ 'ਚ ਹੋਇਆ, ਕੱਲ੍ਹ ਨੂੰ ਇਹ ਅਮੈਂਡਮੈਂਟ ਹਰਿਆਣਾ 'ਚ ਵੀ ਹੋ ਜਾਏਗਾ, ਪੰਜਾਬ 'ਚ ਵੀ ਹੋ ਜਾਏਗਾ। ਪਹਿਲੇ ਸਮਝ ਪੈਨਸਲਿਨ ਦਾ ਟੀਕਾ ਆਉਂਦਾ ਸੀ, ਡਾਕਟਰ ਨੂੰ ਲਾ ਕੇ ਚੈੱਕ ਕਰਦਾ ਸੀ ਵੀ ਇਹਦੀ ਐਲਰਜੀ ਤਾਂ ਨਹੀਂ ਹੁੰਦੀ, ਤਾਂ ਟੀਕਾ ਲੱਗਦਾ ਸੀ। ਸਰਕਾਰਾਂ ਸਾਨੂੰ ਟੀਕਾ ਲਾ ਲਾ ਚੈੱਕ ਕਰਦੀਆਂ ਵੀ ਇਹਨਾਂ 'ਚ ਕਿੰਨਾ ਕੁ ਦਮ ਹੈ, ਕਿੰਨਾ ਕੁ ਸਹਿਨ ਕਰ ਸਕਦੇ ਆ। ਜਾਂ ਤਾਂ ਜਦੋਂ ਕੋਈ ਗੱਡੀ ਨਵੀਂ ਆਉਂਦੀ ਉਹਦੀ ਆਰ ਸੀ ਦੇ ਉੱਪਰ ਲਿਖਦੇ ਵੀ ਜਦੋਂ ਤੱਕ ਇਹ ਜ਼ੀਰੋ ਸਿਕਸ ਗੱਡੀ ਅਮੈਂਡਮੈਂਟ ਚੱਲੇਗੀ ਪੰਜ ਸਾਲ ਜਾਂ ਸੱਤ ਸਾਲ, ਉਦੋਂ ਤੱਕ ਇਹ ਗੱਡੀ ਚੱਲੇਗੀ, ਉਹਦੇ ਬਾਅਦ ਨਹੀਂ ਚੱਲੇਗੀ। ਇਹ ਨਹੀਂ ਨਾ ਤੁਸੀਂ ਨਵਾਂ ਫਰਮਾਨ ਕਰ ਦਿਓ, ਜਦੋਂ ਮਰਜ਼ੀ ਕਰ ਦਿਓ।
ਤੁਹਾਡੇ ਪੈਂਤੀ ਲੱਖ ਰੁਪਏ ਬਿਲਕੁਲ ਜ਼ੀਰੋ ਹੋ ਗਏ।
ਜ਼ੀਰੋ ਹੋ ਗਏ ਸਰ। ਦੇਖੋ, ਦੇਖ ਕੇ ਅੱਖਾਂ 'ਚੋਂ ਹੰਝੂ ਨਿਕਲਦੇ, ਰੋਣਾ ਆਉਂਦਾ। ਤੁਸੀਂ ਦੇਖੋ ਸੋਨੇ ਵਰਗੀ ਗੱਡੀ ਹੈ, ਕਿੱਦਾਂ ਸਾਫ਼ ਸੁਥਰੀ ਹੈ, ਤੁਸੀਂ ਹੱਥ ਲਾ ਲਓ ਮਿੱਟੀ ਵੀ ਨਹੀਂ ਲੱਗੇਗੀ।
ਸਰਕਾਰ ਇਹ ਵੀ ਕਹਿੰਦੀ ਹੈ ਨਾ ਕਿ ਦਿੱਲੀ ਗੈਸ ਚੈਂਬਰ ਬਣਦੀ ਹੈ, ਦਿੱਲੀ ਦੇ ਲੋਕਾਂ ਦੇ ਸਾਹ ਨਹੀਂ ਨਿਕਲਦੇ। ਸਰਕਾਰ ਵੀ ਤਾਂ ਉਹਦਾ ਆਪਸ਼ਨ ਦੇ ਰਹੀ ਹੈ ਨਾ, ਤੁਸੀਂ ਇਲੈਕਟ੍ਰੋਨਿਕ ਗੱਡੀ ਲਓ, ਤੁਸੀਂ ਇਲੈਕਟ੍ਰਿਕ ਈਵੀ ਵਹੀਕਲ ਆ ਰਹੇ ਨੇ, ਉੱਥੇ ਸਰਕਾਰ ਸਬਸਿਡੀ ਵੀ ਦੇ ਰਹੀ ਹੈ, ਉਹਨੂੰ ਕਿਉਂ ਨਹੀਂ ਲੈਂਦੇ ਲੋਕ?
ਅਗਰ ਤੁਸੀਂ ਗੱਡੀ ਚਾਰਜ ਕਰਨੀ ਤਾਂ ਕਮ ਸੇ ਕਮ ਬਾਰਾਂ ਘੰਟੇ ਲੱਗਣਗੇ। ਤੁਸੀਂ ਗੱਡੀ ਚਾਰਜ ਕਰੋਗੇ, ਆਪਣਾ ਪਰਸਨਲ ਕੰਮ ਕਰੋਗੇ। ਸੋ ਸਮਝ ਲਓ ਕੁੱਲੂ ਮਨਾਲੀ ਜਾਣਾ ਜਾਂ ਬੰਦੇ ਨੇ ਇੱਥੋਂ ਜਾਣਾ ਹੈਗਾ ਦੇਹਰਾਦੂਨ, ਹੁਣ ਇਲੈਕਟ੍ਰੋਨਿਕ ਗੱਡੀ ਦੀ ਜਿਹੜੀ ਰਨਿੰਗ ਹੈ ਇੱਕ ਸੌ ਅੱਸੀ ਕਿਲੋਮੀਟਰ ਹੈ, ਉਹ ਬੰਦਾ ਦੇਹਰਾਦੂਨ ਕਿੱਦਾਂ ਜਾਏਗਾ ਗੱਡੀ ਲੈ ਕੇ? ਤੁਸੀਂ ਇੱਥੇ ਦੇਖ ਸਕਦੇ ਥੋੜੀ ਕਦਮ ਦੂਰ ਮੈਂ ਤੁਹਾਨੂੰ ਦਿਖਾਉਂਦਾ ਸਰਕਾਰੀ ਚਾਰਜਰ ਹੈ, ਉਹਨਾਂ ਦੀਆਂ ਰਾਤ ਨੂੰ ਕਿੱਟਾਂ ਵੱਢ ਕੇ ਲੈ ਗਏ। ਦੇਖੋ, ਉਹਨਾਂ ਦੀਆਂ ਕਿੱਟਾਂ ਹੀ ਵੱਢ ਕੇ ਲੈ ਗਏ ਤਾਂ ਤੁਸੀਂ ਗੱਡੀ ਚਾਰਜ ਕਿਸ ਤਰ੍ਹਾਂ ਕਰੋਗੇ, ਤੁਸੀਂ ਜਾਓਗੇ ਕਿਸ ਤਰ੍ਹਾਂ? ਡੀਜ਼ਲ ਹੈ, ਪੈਟਰੋਲ ਹੈ, ਉਹਦੀ ਕਮ ਸੇ ਕਮ ਜਿਹੜੀ ਰਨਿੰਗ ਹੈ ਨਾ ਗੱਡੀ ਦੀ ਉਹ ਪੰਜ ਸੌ ਸੱਤ ਸੌ ਕਿਲੋਮੀਟਰ, ਮਿਨੀਮਮ ਚਾਰ ਸੌ ਕਿਲੋਮੀਟਰ ਹੈ। ਔਰ ਮਿਨੀਮਮ ਹਰ ਕਿਲੋਮੀਟਰ ਤੇ, ਹਰ ਦੋ ਕਿਲੋਮੀਟਰ ਤੇ, ਹਰ ਅੱਧੇ ਘੰਟੇ ਤੇ ਪੈਟਰੋਲ ਪੰਪ ਹੈ, ਹਰ ਪੰਜ ਕਦਮ ਤੇ ਪੈਟਰੋਲ ਪੰਪ ਹੈ। ਬੰਦਾ ਇੱਕ ਵਾਰੀ ਫੁੱਲ ਕਰਾ ਕੇ ਬੰਦਾ ਪੰਜ ਸੱਤ ਸੌ ਕਿਲੋਮੀਟਰ ਜਾ ਸਕਦਾ। ਹੁਣ ਇਸ ਇਲੈਕਟ੍ਰੋਨਿਕ ਗੱਡੀ ਲੈ ਕੇ ਅਗਰ ਅਸੀਂ ਚੰਡੀਗੜ੍ਹ ਜਾਣਾ, ਫਰਜ਼ ਕਰ ਲਓ ਕੋਈ ਪਰਿਵਾਰ 'ਚ ਡੈਥ ਹੋ ਜਾਏ, ਕੋਈ ਐਮਰਜੈਂਸੀ ਮੀਟਿੰਗ ਹੋ ਕਿਸੇ ਮੰਤਰੀ ਦੀ, ਤਾਂ ਉਹ ਗੱਡੀ ਪਾਣੀਪਤ ਕੋਲ ਜਾ ਕੇ ਬੰਦ ਹੋ ਜਾਏਗੀ।
ਇਸ ਵਕਤ ਮੈਂ ਜਿਸ ਗੱਡੀ ਦੇ ਵਿੱਚ ਮੌਜੂਦ ਹਾਂ, ਉਹ ਇੱਕ ਲਗਜ਼ਰੀ ਗੱਡੀ ਹੈ ਤੇ ਹਰ ਇਨਸਾਨ ਸੋਚਦਾ ਹੈ, ਚਾਹੁੰਦਾ ਹੈ, ਸੁਪਨਾ ਹੁੰਦਾ ਹੈ ਕਿ ਆਹ ਗੱਡੀ ਖਰੀਦੀ ਜਾਏ। ਇਹ ਗੱਡੀ, ਜਿਸ ਗੱਡੀ ਦੀ ਹੁਣ ਕੀਮਤ ਕੁਝ ਨਹੀਂ ਰਹਿ ਗਈ। ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਦਸ ਸਾਲ ਪੁਰਾਣੀਆਂ ਗੱਡੀਆਂ, ਪੰਦਰਾਂ ਸਾਲ ਪੁਰਾਣੀਆਂ ਗੱਡੀਆਂ ਹੁਣ ਖੱਜਲ ਹੋ ਰਹੀਆਂ ਨੇ, ਕੌੜੀਆਂ ਦੇ ਭਾਅ ਵਿਕ ਰਹੀਆਂ ਨੇ। ਉਹਦੀ ਵਜ੍ਹਾ ਹੈ ਕਿ ਹੁਣ ਉਹਨਾਂ ਨੂੰ ਤੇਲ ਨਹੀਂ ਮਿਲੇਗਾ ਤੇ ਆਉਣ ਵਾਲੇ ਸਮੇਂ 'ਚ ਦਿੱਲੀ 'ਚ ਐਂਟਰੀ ਬੈਨ ਹੋਏਗੀ। ਇਸ ਗੱਡੀ ਦੇ ਮਾਲਕ ਨੇ ਸਰਦਾਰ ਜਤਿੰਦਰ ਸਿੰਘ। ਇਹ ਗੱਡੀ ਹੈ ਉਹਨਾਂ ਕੋਲ। ਉਹਨਾਂ ਕੋਲ ਜਾਣਦੇ ਆ ਕਿ ਆਖਰ ਦਿੱਕਤ ਕੀ ਆ ਰਹੀ ਹੈ ਕਿ ਹੁਣ ਉਹਨੂੰ ਸੜਕ ਤੇ ਲੈ ਕੇ ਚੱਲ ਵੀ ਨਹੀਂ ਪਾ ਰਹੇ। ਉਹਨਾਂ ਨੇ ਅੰਦਰ ਖੜੀ ਕੀਤੀ ਹੋਈ ਸੀ, ਸਾਡੀ ਰਿਕੁਐਸਟ ਤੇ ਉਹਨਾਂ ਨੇ ਗੱਡੀ ਬਾਹਰ ਕੱਢੀ ਹੈ। ਜਤਿੰਦਰ ਭਾਜੀ, ਬਹੁਤ ਬਹੁਤ ਸਵਾਗਤ ਹੈ। ਪਹਿਲੀ ਗੱਲ ਤੇ ਇਹ ਗੱਡੀ ਕਿਹੜੀ ਹੈ ਤੇ ਤੁਸੀਂ ਕਿੰਨੇ ਦੀ ਲਈ ਸੀ?
ਇਹ ਗੱਡੀ ਹੈ ਜੀ ਆਡੀ ਏ ਥ੍ਰੀ। ਇਹ ਗੱਡੀ ਉਸ ਟਾਈਮ ਜਦੋਂ ਲਈ ਹੈ ਦੋ ਹਜ਼ਾਰ ਸੋਲਾਂ ਦੇ ਵਿੱਚ, ਉਸ ਟਾਈਮ ਇਹ ਪੈਂਤੀ ਲੱਖ ਰੁਪਏ ਦੀ ਸੀ। ਉਸ ਟਾਈਮ ਇਸ ਗੱਡੀ ਦਾ ਇੱਕ ਕਰੇਜ ਵੀ ਸੀ, ਸੁਪਨਾ ਵੀ ਸੀ। ਦੇਖੋ, ਸਨ ਰੂਫ ਵੀ ਹੈ ਇਹਦੇ ਉੱਪਰ ਔਰ ਬਹੁਤ ਹੀ ਲਗਜ਼ਰੀ ਗੱਡੀਆਂ 'ਚ ਗੱਡੀ ਆਉਂਦੀ ਸੀ, ਜਿਸ ਕਰਕੇ ਲਈ ਸੀ। ਇੱਕ ਸੁਪਨਾ ਵੀ ਸੀ ਵੀ ਸਾਰੀ ਜ਼ਿੰਦਗੀ ਦੀ ਕਮਾਈ ਕੀਤੀ ਬੰਦਾ ਚਲੋ ਕੁਛ ਐਸ਼ ਆਰਾਮ ਵਾਸਤੇ, ਬੱਚਿਆਂ ਵਾਸਤੇ ਕੋਈ ਚੀਜ਼ ਲਏ। ਕਈ ਵਾਰ ਕਿਆ ਹੁੰਦਾ, ਕੋਈ ਯਾਦਦਾਸ਼ਤ ਵੀ ਹੁੰਦੀ ਹੈ। ਦੇਖੋ, ਉਸ ਤਰੀਕੇ ਨਾਲ ਇਸ ਗੱਡੀ ਨੂੰ ਅਸੀਂ ਸੋਚ ਕੇ ਲਿਆ ਸੀ। ਬੜਾ ਵਧੀਆ ਚੱਲ ਰਹੀ ਸੀ ਗੱਡੀ, ਚੱਲੀ ਵੀ ਕੁਛ ਨਹੀਂ ਹੈ, ਚਾਲੀ ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ। ਕੰਪਨੀ ਰਿਕਾਰਡ ਸਰਵਿਸ ਕੰਪਨੀ ਭੇਜੀ, ਕੰਪਨੀ ਤੋਂ ਸਰਵਿਸ ਹੋ ਕੇ ਆ ਜਾਂਦੀ ਹੈ। ਪਰ ਇੱਕਦਮ ਪਿਛਲੇ ਸਾਲ ਫਰਮਾਨ ਆ ਗਿਆ ਵੀ ਜਿਹੜੀਆਂ ਡੀਜ਼ਲ ਦੀਆਂ ਗੱਡੀਆਂ ਉਹ ਦਸ ਸਾਲ ਨਹੀਂ ਚੱਲਣਗੀਆਂ। ਚਲੋ ਅਸੀਂ ਕੋਸ਼ਿਸ਼ ਕੀਤੀ ਵੀ ਇਹਨੂੰ ਗੱਡੀ ਨੂੰ ਸੇਲ ਕਰੀਏ, ਫਿਰ ਅਸੀਂ ਚਲਾਉਂਦੇ ਰਹੇ। ਪਰ ਹੁਣ ਦਿੱਲੀ ਸਰਕਾਰ ਨੇ ਨਵਾਂ ਹੀ ਇੱਕ ਫਰਮਾਨ ਕਰਤਾ, ਜਿੱਦਾਂ ਕਹਿੰਦੇ ਨਾ ਰਾਜੇ ਮਹਾਰਾਜਿਆਂ ਦੇ ਟਾਈਮ 'ਚ ਹੁੰਦਾ ਤਾ, ਔਰੰਗਜ਼ੇਬ ਦੇ ਟਾਈਮ 'ਚ, ਉਹ ਫਰਮਾਨ ਕਰਤਾ ਬਈ ਜੀ ਇੱਕ ਨਵੰਬਰ ਤੋਂ ਇਹ ਗੱਡੀਆਂ ਰੋਡਾਂ ਤੇ ਨਹੀਂ ਚੱਲਣਗੀਆਂ। ਹਾਲਾ ਉਹ ਚੀਜ਼ ਬਾਰੇ ਸੋਚਦੇ ਆ, ਨਾਲੇ ਆਰਡਰ ਕਰਤਾ ਬਈ ਗੱਡੀਆਂ ਨੂੰ ਤੇਲ ਪਾਣੀ ਬਿਲਕੁਲ ਪੰਪਾਂ ਦੇ ਬੰਦ, ਕੈਮਰੇ ਲਾ ਦਿੱਤੇ ਜਾਣਗੇ। ਦੇਖੋ, ਮੈਨੂੰ ਲੱਗਦਾ ਸਾਨੂੰ ਹੁਣ ਤਾਂ ਇਹ ਸੋਚ ਰਿਹਾ ਵੀ ਜਿੱਦਾਂ ਸਾਡੇ ਬਜ਼ੁਰਗਾਂ ਨਾਲ ਬਚਪਨ ਕੱਟਿਆ ਜਾਂ ਅਸੀਂ ਕੱਟਿਆ, ਸਾਨੂੰ ਸਾਈਕਲ ਹੀ ਲੈਣਾ ਪਏਗਾ। ਜਿੱਦਾਂ ਸੁਣਦੇ ਤਾਂ ਨਾ ਅੰਗਰੇਜ਼ਾਂ ਦੇ ਟਾਈਮ 'ਚ ਵੀ ਸਾਈਕਲ ਉਹ ਲੈ ਕੇ ਰੋਡ ਤੇ ਚੱਲਦਾ ਜਿਹਦੇ ਕੋਲ ਲਾਇਸੈਂਸ ਹੁੰਦਾ ਸੀ। ਸਾਡੇ ਕੋਲ ਤਾਂ ਲਾਇਸੈਂਸ ਆ, ਆਰਸੀ ਦੇ ਉੱਪਰ ਲਿਖਿਆ ਵਾ। ਜਦੋਂ ਗੱਡੀ ਲਈ ਪੰਦਰਾਂ ਸਾਲ ਦਾ ਰੋਡ ਟੈਕਸ ਦਿੱਤਾ, ਪੰਦਰਾਂ ਸਾਲ ਦਾ ਅਥਾਰਟੀ ਨੂੰ ਟੈਕਸ ਦਿੱਤਾ। ਅਸੀਂ ਇਹ ਕਹਿ ਰਹੇ ਵੀ ਜਦੋਂ ਵੀ ਪਾਰਲੀਮੈਂਟ ਦੇ ਵਿੱਚ ਹਿੰਦੁਸਤਾਨ ਦੀ ਗਵਰਨਮੈਂਟ ਨੇ ਕੋਈ ਕਾਨੂੰਨ ਪਾਸ ਕੀਤਾ ਨਾ, ਉਹ ਉਦੋਂ ਅਮੈਂਡਮੈਂਟ ਹੁੰਦਾ ਜਦੋਂ ਕਾਨੂੰਨ ਬਣਿਆ ਔਰ ਪਾਸ ਹੋਇਆ, ਉਸ ਤੋਂ ਲਾਗੂ ਹੁੰਦਾ ਹੈ। ਪਰ ਇੱਥੇ ਕਿਆ ਫਰਮਾਨ ਕਰ ਦਿੰਦੇ ਆ, ਅੱਜ ਤੋਂ ਇਹ ਗੱਡੀ ਰੋਡ ਤੇ ਨਹੀਂ ਚੱਲਣੀ ਹੈਗੀ। ਆ ਤਾਂ ਦਸ ਸਾਲ ਗੱਡੀਆਂ ਕੀਤੀਆਂ, ਜ਼ੀਰੋ ਚਾਰ ਕਰਤੀਆਂ ਇੱਕ ਨਵੰਬਰ ਤੋਂ, ਬਈ ਆਉਣ ਵਾਲੇ ਸਮੇਂ ਲੱਗਦਾ ਜ਼ੀਰੋ ਛੇ ਵੀ ਨਹੀਂ ਚੱਲਣੀ, ਜ਼ੀਰੋ ਅੱਠ ਵੀ ਨਹੀਂ ਚੱਲਣੀ, ਸਾਈਕਲ ਜਾਂ ਪੈਦਲ ਚੱਲਣਾ ਪਏਗਾ।
ਲੇਕਿਨ ਸਰਕਾਰ ਤੇ ਕਹਿੰਦੀ ਪਈ ਹੈ ਨਾ ਕਿ ਹੁਣ ਅਸੀਂ ਇਸ ਤੇ ਵਿਚਾਰ ਕਰ ਰਹੇ ਹਾਂ। ਦਿੱਲੀ ਸਰਕਾਰ ਨੇ ਹਾਲ 'ਚ ਇੱਕ ਚਿੱਠੀ ਵੀ ਲਿਖੀ ਹੈ ਸੀ ਕਿਊ ਏ ਐਮ ਨੂੰ ਕਿ ਇਸ ਤੇ ਵਿਚਾਰ ਕਰੋ, ਐਵੇਂ ਨਾ ਕਰੋ, ਲੋਕਾਂ ਦੀ ਪੋਲਿਊਸ਼ਨ ਦੇ ਆਧਾਰ ਤੇ ਲੋਕਾਂ ਦਾ ਕੰਮ ਹੋਵੇ ਕਿ ਜੇਕਰ ਗੱਡੀ ਪੋਲਿਊਟਡ ਹੈ ਤਾਂ ਫਿਰ ਉਹਨੂੰ ਨਾ ਚੱਲਣ ਦਿੱਤਾ ਜਾਏ।
ਸਰ, ਸਰਕਾਰ ਕਹਿ ਰਹੀ ਹੈ, ਜਿਹੜਾ ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਸੁਣ ਰਹੇ ਹਾਂ ਵੱਖ-ਵੱਖ ਮੀਡੀਆ ਦੇ, ਜਿਸ ਬੰਦੇ ਦੀ ਪਚਾਸੀ ਲੱਖ ਰੁਪਏ ਦੀ ਮਰਸਡੀ ਢਾਈ ਲੱਖ ਦੀ ਵਿਕੀ, ਸਰਕਾਰ ਕਿਆ ਉਹਨੂੰ ਡੈਪੂਟੇਸ਼ਨ ਦੇਵੇਗੀ, ਕੋਈ ਡਿਸਕਾਊਂਟ ਦੇਵੇਗੀ? ਸਰਕਾਰ ਉਹਦੀ ਮਦਦ ਕਰੇਗੀ? ਸਰਕਾਰ ਨੂੰ ਕਰਨੇ ਤੋਂ ਪਹਿਲਾਂ ਸਰ ਸੋਚਣਾ ਚਾਹੀਦਾ। ਸਰਕਾਰਾਂ ਕਤਲੇਆਮ ਕਰ ਰਹੀਆਂ, ਸਰਕਾਰਾਂ ਧੱਕਾ ਕਰ ਰਹੀਆਂ, ਸਰਕਾਰਾਂ ਅੱਜ ਕਹਿ ਰਹੀਆਂ ਅਸੀਂ ਆਪਣਾ ਯੂ ਟਰਨ ਲੈ ਰਹੇ, ਜਿਹਨੂੰ ਅਸੀਂ ਪੰਜਾਬੀ ਯੂ ਟਰਨ ਕਹਿ ਦਿੰਦੇ ਆ। ਇਹ ਚੀਜ਼ਾਂ ਕਰਨ ਤੋਂ ਪਹਿਲਾਂ ਦੇਖਣਾ ਚਾਹੀਦਾ। ਸਾਡੇ ਮਾਨਯੋਗ ਮੁੱਖ ਮੰਤਰੀ ਦੇ ਅੱਜ ਮੈਂ ਸੋਸ਼ਲ ਮੀਡੀਆ ਤੇ ਗੱਲ ਸੁਣੀ ਹੈਗੀ, ਮੇਰੇ ਖਿਆਲ ਕਹਿੰਦੇ ਆ ਬਈ ਚਾਲੀ ਏਸੀ ਲੱਗੇ ਹੋਏ ਆ ਘਰ 'ਚ। ਦੇਖੋ, ਜਿਨ੍ਹਾਂ ਗੱਡੀਆਂ 'ਚੋਂ ਘੁੰਮ ਰਹੇ ਆ ਉਹ ਗੱਡੀਆਂ ਪੋਲੂਸ਼ਨ ਨਹੀਂ ਕਰ ਰਹੀਆਂ। ਇਹ ਗੱਡੀਆਂ ਤੁਸੀਂ ਦੇਖੋ, ਟੋਯੋਟਾ ਦੀ ਗੱਡੀ ਲੈ ਲਓ ਤੁਸੀਂ, ਆਡੀ ਦੀ ਗੱਡੀ ਲੈ ਲਓ, ਮਰਸੀਡੀਜ਼ ਦੀ ਗੱਡੀ ਲੈ ਲਓ, ਸਰ ਪੋਲੂਸ਼ਨ ਹੈ ਨਹੀਂ। ਅਸੀਂ ਇਸ ਪੰਪ ਤੇ ਗਏ ਹੋਏ, ਸਾਨੂੰ ਪੋਲੂਸ਼ਨ ਸਰਟੀਫਿਕੇਟ ਮਿਲਿਆ ਹੋਇਆ, ਤੁਸੀਂ ਦੇਖ ਸਕਦੇ ਆ। ਜੇ ਗੱਡੀ ਦਾ ਪੋਲੂਸ਼ਨ ਦਾ ਸਰਟੀਫਿਕੇਟ ਸਾਨੂੰ ਕਿਉਂ ਮਿਲਦਾ ਜਾਂ ਸਾਡੇ?
ਅੱਛਾ, ਤੁਸੀਂ ਇਸ ਗੱਡੀ ਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਤੁਹਾਡੀ ਇਹ ਗੱਡੀ ਵਿਕੀ ਵੀ ਨਹੀਂ।
ਸਰ, ਚੱਕਰ ਇਹ ਹੈ ਨਾ, ਬੰਦਾ ਡਰ ਚੁੱਕਿਆ, ਬੰਦਾ ਡਰ ਰਿਹਾ ਵੀ ਅੱਜ ਦਿੱਲੀ 'ਚ ਹੋਇਆ, ਕੱਲ੍ਹ ਨੂੰ ਇਹ ਅਮੈਂਡਮੈਂਟ ਹਰਿਆਣਾ 'ਚ ਵੀ ਹੋ ਜਾਏਗਾ, ਪੰਜਾਬ 'ਚ ਵੀ ਹੋ ਜਾਏਗਾ। ਸਾਡੀਆਂ ਸਰਕਾਰਾਂ ਤਾਂ ਜਿੱਦਾਂ ਨਾ ਕਹਿੰਦੇ ਪਹਿਲੇ ਸਮਝ ਪੈਨਸਲਿਨ ਦਾ ਟੀਕਾ ਆਉਂਦਾ ਸੀ, ਡਾਕਟਰ ਨੂੰ ਲਾ ਕੇ ਚੈੱਕ ਕਰਦਾ ਸੀ ਵੀ ਇਹਦੀ ਐਲਰਜੀ ਤਾਂ ਨਹੀਂ ਹੁੰਦੀ, ਤਾਂ ਟੀਕਾ ਲੱਗਦਾ ਸੀ। ਸਰਕਾਰਾਂ ਸਾਨੂੰ ਟੀਕਾ ਲਾ ਲਾ ਚੈੱਕ ਕਰਦੀਆਂ ਵੀ ਇਹਨਾਂ 'ਚ ਕਿੰਨਾ ਕੁ ਦਮ ਹੈ, ਕਿੰਨਾ ਕੁ ਸਹਿਨ ਕਰ ਸਕਦੇ ਆ। ਕਰਦੇ ਕਰਦੇ ਨਹੀਂ ਅਮੈਂਡਮੈਂਟ ਕਰ ਦੇਣਾ। ਹੁਣ ਤੁਸੀਂ ਦੇਖੋ, ਸਾਡੇ ਮਾਨਯੋਗ ਮੰਤਰੀ ਸਾਹਿਬ ਦਾ ਬਿਆਨ ਆਇਆ ਵੀ ਅਗਰ ਦਿੱਲੀ 'ਚ ਇਹ ਚੀਜ਼ ਹੁੰਦੀ ਹੈ ਤਾਂ ਬੰਦਾ ਨੋਇਡਾ ਤੇਲ ਲੈ ਲੇਗਾ, ਗੜਗਾਉਂ ਲੈ ਲੇਗਾ, ਪਹਿਲੇ ਐਨਸੀਆਰ 'ਚ ਕਰੋ। ਉਹ ਐਨਸੀਆਰ 'ਚ ਕਿਉਂ ਕਰੋ? ਇਹ ਚੀਜ਼ ਹੋਣੀ ਹੋਣੀ ਚਾਹੀਦੀ। ਜਾਂ ਤਾਂ ਜਦੋਂ ਕੋਈ ਗੱਡੀ ਨਵੀਂ ਆਉਂਦੀ ਉਹਦੀ ਆਰਸੀ ਦੇ ਉੱਪਰ ਲਿਖ ਦਿਓ ਵੀ ਜਦੋਂ ਤੱਕ ਇਹ ਜ਼ੀਰੋ ਛੇ ਗੱਡੀ ਅਮੈਂਡਮੈਂਟ ਚੱਲੇਗੀ ਪੰਜ ਸਾਲ ਜਾਂ ਸੱਤ ਸਾਲ, ਉਦੋਂ ਤੱਕ ਇਹ ਗੱਡੀ ਚੱਲੇਗੀ, ਉਹਦੇ ਬਾਅਦ ਨਹੀਂ ਚੱਲੇਗੀ। ਇਹ ਨਹੀਂ ਨਾ ਤੁਸੀਂ ਨਵਾਂ ਫਰਮਾਨ ਕਰ ਦਿਓ, ਜਦੋਂ ਮਰਜ਼ੀ ਕਰ ਦਿਓ। ਇੱਥੇ ਤਾਂ ਹੁਣ ਇਹ ਹੋ ਗਿਆ ਰਾਤ
ਅੱਛਾ, ਇਹ ਹੁਣ ਤੁਹਾਡੇ ਪੈਂਤੀ ਲੱਖ ਰੁਪਏ ਬਿਲਕੁਲ ਜ਼ੀਰੋ ਹੋ ਗਏ।
ਜ਼ੀਰੋ ਹੋ ਗਏ ਸਰ। ਦੇਖੋ, ਦੇਖ ਕੇ ਅੱਖਾਂ 'ਚੋਂ ਹੰਝੂ ਨਿਕਲਦੇ, ਰੋਣਾ ਆਉਂਦਾ। ਤੁਸੀਂ ਦੇਖੋ, ਸੋਨੇ ਵਰਗੀ ਗੱਡੀ ਹੈ, ਕਿੱਦਾਂ ਸਾਫ਼ ਸੁਥਰੀ ਹੈ, ਤੁਸੀਂ ਹੱਥ ਲਾ ਲਓ ਮਿੱਟੀ ਵੀ ਨਹੀਂ ਲੱਗੇਗੀ। ਰੋਜ਼ ਧੋ ਸਵਾਰ ਕਾ ਖੜੀ ਕਰੀਦੀ ਹੈਗੀ ਗੱਡੀ। ਹੁਣ ਕਰੀਏਗਾ ਰੋਡ ਤੇ ਡਰਦੇ ਡਰਦਾ ਅਸੀਂ ਕੱਲ ਦੇ ਤਾਂ ਬਿਲਕੁਲ ਹੀ ਡਰ ਗਏ। ਹੁਣ ਦੱਸੋ, ਉਹ ਬੰਦਾ ਵਿਚਾਰਾ ਢਾਈ ਲੱਖ ਰੁਪਏ ਦੀ ਗੱਡੀ ਵੇਚ ਗਿਆ, ਉਹ ਕੀ ਕਰੇਗਾ? ਦੇਖੋ, ਪਤਾ ਨਹੀਂ ਤਾਂ ਉਹਦੇ ਫਾਦਰ ਦੀ ਯਾਦਦਾਸ਼ਤ ਸੀ ਜਾਂ ਉਹਦੇ ਮਦਰ ਦੀ ਦੀ ਕਿਸੇ ਨੇ ਕੋਈ ਬੱਚਿਆਂ ਦੇ ਬਰਥਡੇ ਤੇ ਗਿਫਟ ਲਿਆ ਵਾ, ਕਿਸੇ ਨੇ ਮਿਸਿਸ ਦੇ ਐਨਵਰਸਰੀ ਤੇ ਲਿਆ ਵਾ। ਗੱਡੀ ਦੇ ਨਾਲ ਕਈ ਤਰ੍ਹਾਂ ਦੀਆਂ ਯਾਦਾਂ ਹੁੰਦੀਆਂ, ਕਿਸੇ ਦੀਆਂ ਕੋਈ ਬਿਜ਼ਨਸ ਦੀਆਂ ਹੁੰਦੀਆਂ, ਕਿਸੇ ਦੇ ਕੋਈ ਫਾਦਰ ਨਾਲ ਬੱਚਿਆਂ ਨੂੰ ਗਿਫਟ ਕੀਤੀ ਵੀ ਹੁੰਦੀ ਹੈ। ਬਾਹਰ ਕੰਟਰੀਆਂ ਚੱਲ ਜਾਓ, ਕੈਨੇਡਾ, ਅਮਰੀਕਾ, ਇੰਗਲੈਂਡ, ਚਾਲੀ ਚਾਲੀ ਪੰਜਾਹ ਪੰਜਾਹ ਸਾਲ ਪੁਰਾਣੀਆਂ ਗੱਡੀਆਂ ਚੱਲਦੀਆਂ। ਅਸੀਂ ਇਹ ਕਹਿ ਰਹੇ
ਲੇਕਿਨ ਇਹ ਇੱਕ ਇੱਕ ਜਿਹੜੀ ਗੱਲ ਤੁਸੀਂ ਕਹਿੰਦੇ ਹੋ, ਇਹ ਇੱਥੇ ਗੱਲ ਸਰਕਾਰ ਇਹ ਵੀ ਕਹਿੰਦੀ ਹੈ ਨਾ ਕਿ ਦਿੱਲੀ ਗੈਸ ਚੈਂਬਰ ਬਣਦੀ ਹੈ, ਦਿੱਲੀ ਦੇ ਲੋਕਾਂ ਦੇ ਸਾਹ ਨਹੀਂ ਨਿਕਲਦੇ, ਉਹਦੇ ਵਾਸਤੇ ਅਸੀਂ ਇਹ ਕਦਮ ਚੁੱਕ ਰਹੇ ਹਾਂ ਕਿ ਦਿੱਲੀ ਜਿਹੜੀ ਉਹ ਬਚੀ ਰਵੇ, ਸਾਫ਼ ਸੁਥਰੀ ਰਵੇ।
ਸਰ, ਗੈਸ ਚੈਂਬਰ ਕਿਉਂ ਬਣ ਰਹੀ ਹੈ? ਫਿਰ ਗੱਡੀਆਂ ਦਾ ਪੋਲਿਊਸ਼ਨ ਕਿਉਂ ਪਾਸ ਹੋ ਰਿਹਾ? ਗੱਡੀ ਦਾ ਪੋਲਿਊਸ਼ਨ ਕਰ ਨਹੀਂ ਰਹੀ। ਪੋਲਿਊਸ਼ਨ ਤਾਂ ਹੈ ਜਿਹੜੀਆਂ ਨਜਾਇਜ਼ ਬਿਲਡਿੰਗਾਂ ਬਣ ਰਹੀਆਂ, ਜਿਹੜੇ ਕਿ ਨਜਾਇਜ਼ ਆਥੋਰਾਈਜ਼ ਕੰਮ ਚੱਲ ਰਹੇ ਹੈ, ਜਿਹੜੀ ਕੰਸਟਰਕਸ਼ਨ ਚੱਲ ਰਹੀ ਹੈ, ਜਿਹੜੇ ਮਕਾਨ ਬਣ ਰਹੇ ਆ, ਟੁੱਟ ਟਟਾਈ ਚੱਲ ਰਹੀ ਹੈ। ਤੁਸੀਂ ਦੇਖੋ, ਹੁਣ ਚਲੇ ਜਾਓ ਇੱਥੋਂ ਦੋ ਕਿਲੋਮੀਟਰ ਦੂਰ ਇੱਕ ਮਕਾਨ ਟੁੱਟ ਕੇ ਬਣ ਰਿਹਾ। ਉਸ ਮਕਾਨ ਦੇ ਮੂਹਰੇ ਕੋਈ ਵੀ ਗ੍ਰੀਨ ਕੱਪੜਾ ਨਹੀਂ ਲਗਾਇਆ ਹੋਇਆ, ਕੋਈ ਪਾਣੀ ਦਾ ਛਿੜਕਾਅ ਨਹੀਂ ਹੈ। ਕੋਈ ਸਮਾਂ ਸੀ ਸ਼ੀਲਾ ਦਸਗੇ ਦੇ ਟਾਈਮ, ਜੋ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਸਰ, ਮੈਟਰੋ ਦਾ ਕੰਮ ਚੱਲਿਆ। ਉਸ ਸਮੇਂ ਜਿਹੜੇ ਮੈਟਰੋ ਦੇ ਵਿੱਚੋਂ ਟਰੱਕ ਨਿਕਲਦੇ ਸੀ ਨਾ, ਉਹ ਬਿਲਕੁਲ ਕਵਰ ਹੁੰਦੇ ਸੀ।
ਮਿੱਟੀ ਦਾ ਰੋਡ ਤਾਂ ਪਤਾ ਨਹੀਂ ਸੀ ਲੱਗਦਾ ਸਵੇਰ ਨੂੰ ਵੀ ਇੱਥੇ ਮੈਟਰੋ ਦੀ ਸੁਰੰਗ ਬਣੀ ਹੈ, ਕੰਮ ਚੱਲਿਆ।
ਨਹੀਂ, ਹੁਣ ਫਿਰ ਸਰਕਾਰ ਵੀ ਤਾਂ ਉਹਦਾ ਆਪਸ਼ਨ ਦੇ ਰਹੀ ਹੈ ਨਾ, ਤੁਸੀਂ ਇਲੈਕਟ੍ਰੋਨਿਕ ਗੱਡੀ ਲਓ, ਤੁਸੀਂ ਇਲੈਕਟ੍ਰਿਕ ਈਵੀ ਵਹੀਕਲ ਆ ਰਹੇ ਨੇ, ਉੱਤੇ ਸਰਕਾਰ ਸਬਸਿਡੀ ਵੀ ਦੇ ਰਹੀ ਹੈ, ਉਹਨੂੰ ਕਿਉਂ ਨਹੀਂ ਲੈਂਦੇ ਲੋਕ?
ਸਰ, ਇਲੈਕਟ੍ਰੋਨਿਕ ਗੱਡੀ ਦਾ ਬਾਰਾਂ ਘੰਟੇ ਦਾ ਚਾਰਜ ਹੈ। ਅਗਰ ਤੁਸੀਂ ਗੱਡੀ ਚਾਰਜ ਕਰਨੀ ਤਾਂ ਕਮ ਸੇ ਕਮ ਬਾਰਾਂ ਘੰਟੇ ਲੱਗਣਗੇ। ਤੁਸੀਂ ਗੱਡੀ ਚਾਰਜ ਕਰੋਗੇ, ਆਪਣਾ ਪਰਸਨਲ ਕੰਮ ਕਰੋਗੇ। ਔਰ ਜਿਹੜਾ ਕਿ ਸੋਸ਼ਲ ਮੀਡੀਆ ਤੇ ਅਸੀਂ ਕੱਲ ਪੜਿਆ ਬਈ ਇਲੈਕਟ੍ਰੋਨਿਕ ਗੱਡੀ ਨਾਲ ਬੰਦੇ ਨੂੰ ਚਲਾਉਣ ਲੱਗੇ ਮਾਈਂਡ ਨੂੰ ਡਿਸਟਰਬੈਂਸ ਜ਼ਿਆਦਾ ਆ ਰਹੀ ਹੈ। ਇਲੈਕਟ੍ਰੋਨਿਕ ਗੱਡੀ ਨੂੰ ਅੱਗ ਲੱਗ ਜਾਏ, ਤੁਹਾਡੇ ਸਾਹਮਣੇ ਬੰਦਾ ਨਿਕਲ ਨਹੀਂ ਜਾਏਗਾ, ਮਰ ਜਾਏਗਾ। ਜਿਹੜਾ ਇਲੈਕਟ੍ਰੋਨਿਕ ਗੱਡੀ ਦਾ ਈਥੀਅਨ ਹੈ, ਜਿਹੜਾ ਬੈਟਰੀਆਂ 'ਚ ਯੂਜ਼ ਹੋਣਾ, ਜਦੋਂ ਬਾਹਰ ਰੋਡਾਂ ਤੇ ਗਿਰਨਾ, ਉਹਦੇ ਨਾਲ ਕੈਂਸਰ ਦੀ ਬਿਮਾਰੀ ਬੜੀ ਫੈਲਣੀ ਹੈ। ਔਰ ਕੋਈ ਵੀ ਸਟਰਕਚਰ ਦੇਖੋ, ਏ ਆਈ ਪੂਨਾ ਨੇ ਪਹਿਲੇ ਰਿਪੋਰਟ ਦਿੱਤੀ ਸੀ, ਆਈ I T Roorkee ਨੇ ਰਿਪੋਰਟ ਦਿੱਤੀ ਸੀ ਬਈ ਜਿਹੜਾ ਕਿ ਸੀ ਐਨ ਜੀ ਸਹੀ ਨਹੀਂ ਹੈ, ਸਿਹਤ ਲਈ ਹਾਨੀਕਾਰਕ ਹੈ, ਪੋਲੂਸ਼ਨ ਜ਼ਿਆਦਾ ਹੈ। ਇਸੇ ਤਰ੍ਹਾਂ ਜਿਹੜੀ ਇਲੈਕਟ੍ਰੋਨਿਕ ਗੱਡੀ ਹੈ ਨਾ ਸਰ, ਉਹ ਖਤਰੇ ਤੋਂ ਖਾਲੀ ਨਹੀਂ। ਅਗਰ ਗੱਡੀ ਨੂੰ ਅੱਗ ਲੱਗ ਜਾਏਗੀ, ਬੰਦਾ ਵਿੱਚੋਂ ਨਿਕਲੇਗਾ ਕਿੱਦਾਂ? ਗੱਡੀ ਤਾਂ ਲੌਕ ਹੋ ਜਾਏਗੀ।
ਅੱਛਾ, ਇੱਕ ਸਵਾਲ ਇਹ ਵੀ ਹੈ, ਤੁਸੀਂ ਜਦੋਂ ਇੰਨੇ ਗੱਲਾਂ ਕਰਦੇ ਹੋ, ਤੁਸੀਂ ਖੁਦ ਟਰਾਂਸਪੋਰਟ ਦੇ ਬਿਜ਼ਨਸ 'ਚੋਂ ਲੰਮੇ ਸਮੇਂ ਤੋਂ ਹੈਗੇ ਹੋ, ਤੁਹਾਡੇ ਕੋਲ ਬਹੁਤ ਸਾਰੀਆਂ ਤਮਾਮ ਇੱਥੇ ਗੱਡੀਆਂ ਖੜੀਆਂ ਨੇ, ਇਹਦਾ ਕੰਮ ਤੁਹਾਡੇ ਤੇ ਕਿੰਨਾ ਅਸਰ ਪਿਆ, ਕਿੰਨਾ ਫਰਕ ਪਿਆ ਤੁਹਾਨੂੰ ਉਹਦੇ ਤੇ?
ਸਰ, ਬਹੁਤ ਜ਼ਿਆਦਾ ਅਸਰ ਪੈ ਗਿਆ। ਜਿਹੜੀਆਂ ਸਾਡੇ ਕੋਲ ਬੁਕਿੰਗਾਂ ਆਉਂਦੀਆਂ, ਉਹ ਕੈਂਸਲ ਹੋਣ ਲੱਗ ਪਈਆਂ। ਔਰ ਅੱਗੇ ਕੀ ਹੁੰਦਾ ਸੀ, ਜਦੋਂ ਹੁਣ ਬੰਦੇ ਨੇ ਜਿਹੜੇ ਨੇ ਇੱਥੋਂ ਸਮਝ ਲਓ ਕੁੱਲੂ ਮਨਾਲੀ ਜਾਣਾ ਜਾਂ ਬੰਦੇ ਨੇ ਇੱਥੋਂ ਜਾਣਾ ਹੈਗਾ ਦੇਹਰਾਦੂਨ, ਹੁਣ ਇਲੈਕਟ੍ਰੋਨਿਕ ਗੱਡੀ ਦੀ ਜਿਹੜੀ ਰਨਿੰਗ ਹੈ ਉਹ ਇੱਕ ਸੌ ਅੱਸੀ ਕਿਲੋਮੀਟਰ ਹੈ। ਉਹ ਬੰਦਾ ਦੇਹਰਾਦੂਨ ਕਿੱਦਾਂ ਜਾਏਗਾ ਗੱਡੀ ਲੈ ਕੇ? ਔਰ ਜਿਹੜੀ ਚਾਰਜਿੰਗ ਹੈ ਉਹ ਦਸ ਤੋਂ ਬਾਰਾਂ ਘੰਟੇ ਦੀ ਹੈ। ਔਰ ਤੁਸੀਂ ਇੱਥੇ ਦੇਖ ਸਕਦੇ, ਥੋੜੀ ਕਦਮ ਦੂਰ ਮੈਂ ਤੁਹਾਨੂੰ ਦਿਖਾਉਂਦਾ, ਸਰਕਾਰੀ ਚਾਰਜਰ ਹੈ, ਉਹਨਾਂ ਦੀਆਂ ਰਾਤ ਨੂੰ ਕਿੱਟਾਂ ਵੱਢ ਕੇ ਲੈ ਗਏ। ਦੇਖੋ, ਉਹਨਾਂ ਦੀਆਂ ਕਿੱਟਾਂ ਹੀ ਵੱਢ ਕੇ ਲੈ ਗਏ ਤਾਂ ਤੁਸੀਂ ਗੱਡੀ ਚਾਰਜ ਕਿਸ ਤਰ੍ਹਾਂ ਕਰੋਗੇ? ਤੁਸੀਂ ਜਾਓਗੇ ਕਿਸ ਤਰ੍ਹਾਂ? ਕੋਈ ਜਿਹੜਾ ਫਿਊਲ ਹੈ, ਡੀਜ਼ਲ ਹੈ, ਪੈਟਰੋਲ ਹੈ, ਉਹਦੀ ਕਮ ਸੇ ਕਮ ਜਿਹੜੀ ਰਨਿੰਗ ਹੈ ਨਾ ਗੱਡੀ ਦੀ, ਉਹ ਪੰਜ ਸੌ ਸੱਤ ਸੌ ਕਿਲੋਮੀਟਰ, ਮਿਨੀਮਮ ਚਾਰ ਸੌ ਕਿਲੋਮੀਟਰ ਹੈ। ਔਰ ਮਿਨੀਮਮ ਹਰ ਕਿਲੋਮੀਟਰ ਤੇ, ਹਰ ਦੋ ਕਿਲੋਮੀਟਰ ਤੇ, ਹਰ ਅੱਧੇ ਘੰਟੇ ਤੇ ਪੈਟਰੋਲ ਪੰਪ ਹੈ, ਹਰ ਪੰਜ ਕਦਮ ਤੇ ਪੈਟਰੋਲ ਪੰਪ ਹੈ। ਬੰਦਾ ਇੱਕ ਵਾਰੀ ਫੁੱਲ ਕਰਾ ਕੇ ਬੰਦਾ ਪੰਜ ਸੱਤ ਸੌ ਕਿਲੋਮੀਟਰ ਜਾ ਸਕਦਾ। ਹੁਣ ਇਸ ਇਲੈਕਟ੍ਰੋਨਿਕ ਗੱਡੀ ਲੈ ਕੇ ਅਗਰ ਅਸੀਂ ਚੰਡੀਗੜ੍ਹ ਜਾਣਾ, ਫਰਜ਼ ਕਰ ਲਓ ਕੋਈ ਪਰਿਵਾਰ 'ਚ ਡੈਥ ਹੋ ਜਾਏ, ਕੋਈ ਐਮਰਜੈਂਸੀ ਮੀਟਿੰਗ ਹੋ ਕਿਸੇ ਮੰਤਰੀ ਦੀ, ਤਾਂ ਉਹ ਗੱਡੀ ਪਾਣੀਪਤ ਕੋਲ ਜਾ ਕੇ ਬੰਦ ਹੋ ਜਾਏਗੀ।
ਅੱਛਾ, ਇੱਕ ਸਵਾਲ ਹੋਰ ਹੈ ਜਿਹੜਾ ਇੱਕ ਲੋਕਾਂ ਦੇ ਦਿਲ 'ਚ ਹੈ। ਮੰਨ ਲਓ ਕਿ ਮੈਂ ਆ ਗੱਡੀ ਖਰੀਦ ਲੈਣਾ, ਮੈਨੂੰ ਇੱਥੋਂ ਦਿੱਲੀੋਂ ਦੀ ਐਨਓਸੀ ਮਿਲੇਗੀ? ਮੈਂ ਇਹਨੂੰ ਕਿਤੇ ਹੋਰ ਜਾ ਕੇ ਰਜਿਸਟਰ ਕਰਾ ਸਕਦਾ?
ਸਰ, ਇਹਦੇ ਬਾਰੇ ਵੀ ਕਨਫਿਊਜ਼ ਹੈ। ਜਦ ਕੱਲ ਗੱਡੀ ਚੱਕ ਕੇ ਬੰਦ ਕਰਤੀ, ਜੁਰਮਾਨਾ ਕਰਤਾ, ਤਾਂ ਉਹਨੂੰ ਐਨਓਸੀ ਕਿਸ ਤਰ੍ਹਾਂ ਮਿਲੇਗੀ? ਔਰ ਅੱਜ ਦਿੱਲੀ 'ਚ ਲਾਗੂ ਹੋਇਆ, ਹੁਣ ਜਿੱਦਾਂ ਅੱਜ ਮਾਨਯੋਗ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਐਨਸੀਆਰ 'ਚ ਕਰ ਦਿਓ, ਐਨਸੀਆਰ 'ਚ ਲਾਗੂ ਹੋ ਗਿਆ, ਉਹਨੂੰ ਕਹਿਣਾ ਸਟੇਟ 'ਚ ਕਰ ਦਿਓ। ਜਾਂ ਤਾਂ ਕੋਈ ਸਾਨੂੰ ਇਹਦਾ ਡੈਪੂਟੇਸ਼ਨ ਦਿੱਤਾ ਜਾਵੇ, ਸਕ੍ਰੈਪ ਵੈਲਿਊ ਦਿੱਤੀ ਜਾਵੇ। ਹੁਣ ਦੇਖੋ, ਮੈਂ ਤੁਹਾਡੇ ਮੀਡੀਆ ਦਾਇਰੇ ਤੋਂ ਸੁਣਿਆ, ਪਰ ਸਾਨੂੰ ਤਾਂ ਜੋ ਮਿਲਿਆ ਗੱਡੀਆਂ ਦਾ ਪੈਂਤੀ ਹਜ਼ਾਰ ਰੁਪਏ ਮਿਲਿਆ। ਅਸੀਂ ਇੱਕ ਸਿਆਜ ਕਰਾਈ ਸੀ, ਸਾਨੂੰ ਪੈਂਤੀ ਤੋਂ ਤੀਹ ਹਜ਼ਾਰ ਰੁਪਏ ਮਿਲਿਆ ਉਹਦਾ ਸਕ੍ਰੈਪ ਦਾ, ਜਿਹੜਾ ਕਿ ਕਿਲੋ ਦੇ ਭਾਅ ਨਾਲ ਗੱਡੀ ਗਈ ਹੈ। ਪਰ ਜਿਹੜੀ ਉਹ ਮਰਸਰੀ ਆ, ਉਹਦਾ ਨੱਬੇ ਹਜ਼ਾਰ ਰੁਪਏ ਦੱਸ ਰਹੇ ਸੀ। ਦੇਖੋ, ਜਾਂ ਤਾਂ ਸਾਨੂੰ ਜੀਐਸਟੀ ਰਹਿਤ ਫ੍ਰੀ ਦਿੱਤਾ ਜਾਵੇ ਜਾਂ ਜਿਹੜਾ ਰਜਿਸਟ੍ਰੇਸ਼ਨ ਟੈਕਸ ਹੈ। ਦੇਖੋ, ਇੱਕ ਗੱਡੀ ਤੁਸੀਂ ਇਹ ਆਡੀ ਪਾਸ ਕਰਾਣੀ ਹੈ ਨਾ, ਦਿੱਲੀ ਨੰਬਰ ਲੈਣਾ, ਸਾਢੇ ਤਿੰਨ ਲੱਖ ਰੁਪਇਆ ਦਿੱਲੀ ਸਰਕਾਰ ਨੂੰ ਰਜਿਸਟ੍ਰੇਸ਼ਨ ਟੈਕਸ ਜਾਂਦਾ ਹੈ। ਜਾਂ ਤਾਂ ਆਡੀ ਦੇ ਬਦਲੇ ਜਾਂ ਉਹਦੇ ਬਦਲੇ ਕੋਈ ਗੱਡੀ ਜਿਹੜੀ ਦੇਣੀ, ਸਾਡਾ ਰਜਿਸਟ੍ਰੇਸ਼ਨ ਟੈਕਸ ਮਾਫ ਕਰਿਆ ਜਾਏ, ਜੀਐਸਟੀ ਮਾਫ ਕੀਤਾ, ਕੋਈ ਬੰਦੇ ਨੂੰ ਬੈਨੀਫਿਟ ਦਿੱਤਾ ਜਾਏ।
ਲੇਕਿਨ ਜੇਕਰ ਮੈਂ ਪੰਜਾਬ 'ਚ, ਜਿਵੇਂ ਮੈਂ ਪੰਜਾਬ ਰਹਿਣਾ, ਮੈਂ ਇੱਥੋਂ ਇੱਕ ਗੱਡੀ ਖਰੀਦਦਾ, ਮੰਨ ਲਓ ਕਿ ਮੈਂ ਤੁਹਾਡੀ ਇਹੀ ਗੱਡੀ ਖਰੀਦ ਲੈਣਾ ਇੱਥੋਂ, ਮੇਰਾ ਸਵਾਲ ਫਿਰ ਉਹੀ ਹੈ ਕਿ ਮੈਨੂੰ ਐਨਓਸੀ ਮਿਲੇਗੀ? ਮੈਂ ਉੱਥੇ ਜਾ ਕੇ ਰਜਿਸਟਰ ਕਰਾ ਪਾਵਾਂਗਾ? ਇਹ ਇੱਕ ਬੜਾ ਵੱਡਾ ਟੈਕਨੀਕਲ ਸਵਾਲ ਹੈ। ਕੀ ਤੁਹਾਡੇ ਕੋਲ ਦੀ ਕੋਈ ਜਾਣਕਾਰੀ ਤੁਹਾਨੂੰ ਸਾਂਝੀ ਹੋਈ, ਕਿਉਂਕਿ ਤੁਸੀਂ ਤੇ ਵਪਾਰ 'ਚ ਹੈਗੇ ਹੋ?
ਪਰ ਕਹਿੰਦੇ ਸਰਕਾਰ ਨੇ ਕਰਤਾ ਵੀ ਦਸ ਸਾਲ ਦੇ ਅੰਦਰ ਗੱਡੀ ਜਿਹੜੀ ਹੈ ਉਹਨੂੰ ਐਨਓਸੀ ਮਿਲੇਗੀ, ਪਰ ਅਗਰ ਦਸ ਸਾਲ ਤੋਂ ਇੱਕ ਦਿਨ ਵੀ ਉੱਪਰ ਟੱਪ ਗਈ ਤਾਂ ਐਨਓਸੀ ਨਹੀਂ ਮਿਲੇਗੀ। ਉਹ ਸਮਝ ਲਓ ਗੱਡੀ ਕਬਾੜ ਹੈ, ਉਹ ਤੁਹਾਨੂੰ ਸਕ੍ਰੈਪ ਕਰਾਣੀ ਪਏਗੀ। ਔਰ ਸਕ੍ਰੈਪ ਦਾ ਉਹਨਾਂ ਦਾ ਫਿਕਸ ਰੇਟ ਹੈ, ਕਿਸੇ ਗੱਡੀ ਦਾ ਤੀਹ ਹਜ਼ਾਰ, ਕਿਸੇ ਦਾ ਪੈਂਤੀ, ਕਿਸੇ ਦਾ ਚਾਲੀ, ਕਿਸੇ ਦਾ ਪੰਤਾਲੀ, ਕਿਸੇ ਦਾ ਪੰਜਾਹ। ਹੁਣ ਜਦੋਂ ਗੱਡੀ ਕੋਈ ਵੀ ਆਪਾਂ ਨਵੀਂ ਲੈਂਦੇ, ਕੰਪਨੀ ਭੇਜਦੇ, ਕੰਪਨੀ ਤੋਂ ਸਰਵਿਸ ਹੁੰਦੀ ਹੈ ਔਰ ਪੰਪ ਦੇ ਭੇਜਦੇ, ਸਾਲ ਦਾ ਇੱਕ ਦਾ ਸਾਨੂੰ ਪੋਲਿਊਸ਼ਨ ਸਰਟੀਫਿਕੇਟ ਦਿੰਦੇ ਆ, ਫਿਰ ਗੱਡੀ ਪੋਲਿਊਸ਼ਨ ਸਰ ਕਿਸ ਤਰ੍ਹਾਂ ਕਰ ਰਹੀ ਹੈ ਲੋਕਾਂ
ਬੜਾ ਵਾਜਿਬ ਸਵਾਲ ਹੈ ਜਤਿੰਦਰ ਜੀ ਦਾ। ਜਿਵੇਂ ਉਹ ਕਹਿੰਦੇ ਨੇ ਕਿ ਮੈਂ ਇੱਕ ਗੱਡੀ ਪੈਂਤੀ ਲੱਖ ਰੁਪਏ ਦੀ ਖਰੀਦਦਾ ਤੇ ਉਸ ਤੋਂ ਬਾਅਦ ਜੇਕਰ ਉਸ ਗੱਡੀ ਨੂੰ ਮੈਨੂੰ ਤੀਹ ਜਾਂ ਪੈਂਤੀ ਹਜ਼ਾਰ ਰੁਪਏ ਸਕ੍ਰੈਪ ਕਰਨੀ ਪਵੇ ਤੇ ਮੇਰੇ ਲਈ ਔਖਾ ਹੈ। ਮੈਂ ਇਹ ਗੱਡੀ, ਮੇਰੇ ਨਾਲ ਦੀਆਂ ਯਾਦਾਂ ਜੁੜੀਆਂ ਨੇ, ਮੈਂ ਪਰਿਵਾਰ ਵਾਸਤੇ ਲਈ, ਬੱਚਿਆਂ ਲਈ ਲਈ, ਲੇਕਿਨ ਹੁਣ ਆਲਮ ਇਹ ਹੈ ਕਿ ਇਸ ਗੱਡੀ ਨੂੰ ਸੜਕ ਤੇ ਚਲਾਉਣ ਲੱਗਿਆ ਵੀ ਡਰ ਲੱਗਦਾ ਪਿਆ ਹੈ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।